ਬਾਈ ਜੀ, ਪੂਰੇ ਪੰਜਾਬ 'ਚ ਰੌਲਾ ਪੈ ਗਿਆ, ਕਹਿੰਦੇ Matu Shree Dastar ਕੋ ਜਾਓ, ਵਿਆਹ ਸ਼ਾਹੀ ਦਾਜ ਦਾ ਕੱਪੜਾ ਇੱਕ ਲੱਖ ਵਾਲਾ ਚਾਲੀ ਹਜ਼ਾਰ 'ਚ ਲਿਆਓ। ਸੱਚ ਗੱਲ ਆ ਬਾਈ, ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ 'ਚ ਦੇ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਸੱਚ ਆ ਜੀ, ਸੱਚ ਆ।
ਸਿਰਫ ਸੱਤ ਸੌ ਪੰਜਾਹ 'ਚ ਪੰਦਰਾਂ ਸੌ ਦੇ ਦੋ ਸੂਟ ਲੈ ਜਾਓ। ਹੁਣ ਆਹ ਚੈੱਕ ਕਰ ਲਓ ਜੀ, ਕੋਈ ਕਹਿੰਦਾ ਪੱਚੀ ਸੌ ਰੁਪਈਆ, ਕੋਈ ਕਹਿੰਦਾ ਬਾਈ ਸੌ ਰੁਪਈਆ, ਪਰ ਸਾਡੇ ਕੋਲ ਆਓ, ਪੱਚੀ ਸੌ ਦਾ ਸੂਟ ਬਾਰਾਂ ਸੌ ਪਝੱਤਰ ਚ ਲੈ ਕੇ ਜਾਓ ਤੁਸੀਂ। ਆਹ ਵੀ ਤੁਸੀਂ ਚੈੱਕ ਕਰ ਲਓ। ਇਹ ਦੇਖੋ ਤੁਸੀਂ, ਸਾਡੇ ਕੋਲ ਇੱਕ ਦੋ ਡਿਜ਼ਾਈਨ ਨਹੀਂ, ਸੱਤ ਸੌ ਪੰਜਾਹ ਦੇ ਵਿੱਚ ਬਹੁਤ ਸਾਰੀ ਡਿਜ਼ਾਈਨ, ਬਹੁਤ ਸਾਰੀ ਵੈਰਾਈਟੀ। ਆਹ ਵੀ ਲੈ ਜਾਓ ਪੰਦਰਾਂ ਸੌ ਦੇ ਦੋ। ਹਰ ਇੱਕ ਵੈਰਾਈਟੀ, ਸਾਡਾ ਕੱਪੜਾ, ਕੱਪੜੇ ਦਾ ਡਿਜ਼ਾਈਨ ਸਾਰਾ ਕੁਝ ਬੋਲਦਾ। ਫਰੰਟ ਹੈਵੀ ਆ, ਘੇਰੇ ਹੈਵੀ ਆ, ਦੁਪੱਟੇ ਵੀ ਸੋਹਣੇ ਆ। ਬਾਜ਼ਾਰ 'ਚ ਪੰਜ ਪੰਜ ਹਜ਼ਾਰ, ਪੰਤਾਲੀ ਪੰਤਾਲੀ ਸੌ, ਇੱਥੇ ਤੁਹਾਨੂੰ ਪੱਚੀ ਸੌ, ਅਠਾਈ ਸੌ, ਤਿੰਨ ਤਿੰਨ ਹਜ਼ਾਰ ਰੁਪਏ 'ਚ ਇਦਾਂ ਦੀਆਂ ਵੈਰਾਈਟੀਆਂ ਮਿਲ ਜਾਣੀਆਂ ਹੈ। ਬਾਜ਼ਾਰ 'ਚ ਪੰਦਰਾਂ ਪੰਦਰਾਂ ਹਜ਼ਾਰ ਦੀਆਂ, ਇੱਥੇ ਤੁਹਾਨੂੰ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਰੁਪਏ ਦੇ ਦੇਣੀਆਂ ਹੈਗੀਆਂ। ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ ਲੈ ਜਾਓ, ਸਿਲਾਈ ਕਰਕੇ ਦਵਾਂਗੇ, ਚੈਲੰਜ ਆ। ਆ ਜਿਹੜਾ ਪੰਦਰਾਂ ਸੋਲਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ ਤੁਸੀਂ ਬਾਜ਼ਾਰ 'ਚ ਲੈਂਦੇ ਹੋ, ਸਾਡੇ ਕੋਲੋਂ ਸਿਰਫ ਸੈਂਤੀ ਸੌ ਸੱਠ ਰੁਪਏ 'ਚ ਲੈ ਜਾਓ। ਕੁੜਤਾ ਪਜਾਮਾ ਬਾਜ਼ਾਰ 'ਚ ਤਿੰਨ ਹਜ਼ਾਰ ਰੁਪਏ ਦਾ, ਸਾਡੇ ਕੋਲੋਂ ਤੇਰਾਂ ਚੌਦਾਂ ਸੌ 'ਚ ਸਿਲਾਈ ਕਰਕੇ ਲੈ ਜਾਓ। ਬਾਈ ਜੀ, ਪੂਰੇ ਪੰਜਾਬ 'ਚ ਰੌਲਾ ਪੈ ਗਿਆ, ਕਹਿੰਦੇ Matu Shree Dastar ਕੋ ਜਾਓ, ਵਿਆਹ ਸ਼ਾਹੀ ਦਾਜ ਦਾ ਕੱਪੜਾ ਇੱਕ ਲੱਖ ਵਾਲਾ ਚਾਲੀ ਹਜ਼ਾਰ 'ਚ ਲਿਆਓ। ਸੱਚ ਗੱਲ ਆ ਬਾਈ, ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ 'ਚ ਦੇ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਸੱਚ ਆ ਜੀ, ਸੱਚ ਆ, ਹੰਡਰਡ ਪਰਸੈਂਟ ਸੱਚ ਆ। ਆਹ ਦੇਖੋ, ਤੁਹਾਨੂੰ ਨਾਰਮਲ ਰੇਂਜ ਤੋਂ ਵੀ ਸ਼ੁਰੂ ਕਰ ਦਾਂਗੇ ਆਈਟਮਾਂ ਵਿਆਹ ਸ਼ਾਦੀਆਂ ਵਾਲੀਆਂ। ਇਹ ਸਿਰਫ ਇਹ ਪੈਣਾ ਪੰਦਰਾਂ ਸੌ ਵਾਲਾ ਸੂਟ ਆ, ਤੁਹਾਨੂੰ ਆਫਰ ਦੇ ਵਿੱਚ ਸਾਢੇ ਸੱਤ ਸੌ ਰੁਪਏ ਦਾ ਪੈਣਾ ਇਹ ਵਾਲਾ।
ਆਹ ਸੂਟ ਸਾਢੇ ਸੱਤ ਸੌ 'ਚ?
ਹਾਂਜੀ ਹਾਂਜੀ, ਸਾਢੇ ਸੱਤ ਸੌ ਦਾ।
ਬਾਜ਼ਾਰ 'ਚ ਪੰਦਰਾਂ ਅਠਾਰਾਂ ਸੌ ਦਾ ਸੂਟ ਆ ਇਹ।
ਬਾਜ਼ਾਰ 'ਚ ਮਿਲਦਾ ਹੋਊਗਾ, ਸਾਡੇ ਕੋਲ ਨਹੀਂ, ਸਾਡੇ ਕੋਲ ਤਾਂ ਸਾਢੇ ਸੱਤ ਸੌ ਦਾ ਹੀ ਆ। ਇਦੋਂ ਉੱਪਰ ਆ ਗਈ ਆ ਆਹ ਵਾਲੀ ਆਈਟਮ, ਪਿਓਰ ਕਰੇਵ ਦਾ ਕੱਪੜਾ, ਇਹ ਵੀ ਤੁਹਾਨੂੰ ਸਾਢੇ ਸੱਤ ਸੌ ਦਾ ਹੀ ਪੈਣਾ, ਪੰਦਰਾਂ ਸੋਲਾਂ ਸੌ ਵਾਲਾ।
ਲਓ ਆਹ ਦੇਖੋ ਵੀ, ਕੋਈ ਬਾਜ਼ਾਰ 'ਚ ਕਹਿੰਦਾ ਪੰਦਰਾਂ ਸੌ, ਕੋਈ ਸੋਲਾਂ ਸੌ, ਕੋਈ ਦੋ ਹਜ਼ਾਰ, ਸਾਡੇ ਕੋਲ ਆ ਜਾਓ, ਸਿਰਫ ਸੱਤ ਸੌ ਪੰਜਾਹ 'ਚ ਪੰਦਰਾਂ ਸੌ ਦੇ ਦੋ ਸੂਟ ਲੈ ਜਾਓ। ਹੁਣ ਵਿਆਹ ਸ਼ਾਦੀ ਦੇ ਦਿਨ ਆ ਜਾਣ, ਦਾਜਬਰ ਦਾ ਕੱਪੜਾ ਲੈਣਾ ਹੋਵੇ ਤੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ Matu Shree Dastar Baghapurana ਲੱਗੀਆਂ ਵੱਡੀਆਂ ਆਫਰਾਂ। ਦੋ ਦੋ ਹਜ਼ਾਰ ਵਾਲੇ, ਪੱਚੀ ਪੱਚੀ ਸੌ, ਬਾਈ ਬਾਈ ਸੌ ਦੇ ਸੂਟ ਸੱਤ ਸੌ ਪੰਜਾਹ ਰੁਪਏ 'ਚ ਕਰ ਦਿੱਤੇ ਆ।
ਹਾਂਜੀ, ਆ ਲਓ, ਇਸ ਤੋਂ ਬਾਅਦ ਆ ਗਈ ਆਹ ਵਾਲੀ ਆਈਟਮ, ਥ੍ਰੈਡ ਵਰਕ ਦਾ ਕੰਮ ਰਹੂਗਾ ਜੀ ਉੱਪਰ, ਪਿਓਰ ਕਰੇਵ ਕੱਪੜਾ ਵਾ, ਉੱਪਰ ਵਰਕ ਕੀਤਾ ਹੋਊਗਾ ਸਟੋਨ ਦਾ ਥੋੜਾ ਥੋੜਾ ਤੇ ਦੁਪੱਟਾ ਨਾਲ ਆ, ਇਹ ਵੀ ਤੁਹਾਨੂੰ ਉਸੇ ਰੇਂਜ 'ਚ ਹੀ ਪੈ ਜਾਣਾ ਵਾ ਸਾਢੇ ਸੱਤ ਸੌ 'ਚ ਬਾਈ ਜੀ, ਸਾਢੇ ਸੱਤ ਸੌ 'ਚ।
ਸੱਤ ਸੌ ਪੰਜਾਹ ਰੁਪਏ 'ਚ। ਲਓ ਆ ਵੀ ਤੁਹਾਨੂੰ ਪੰਦਰਾਂ ਸੌ ਦੇ ਦੋ ਦੇ ਦੇਣੇ ਆ। ਆ ਵੀ ਤੁਸੀਂ ਚੈੱਕ ਕਰ ਲਓ। ਇਹ ਦੇਖੋ ਤੁਸੀਂ, ਸਾਡੇ ਕੋਲ ਇੱਕ ਦੋ ਡਿਜ਼ਾਈਨ ਨਹੀਂ, ਸੱਤ ਸੌ ਪੰਜਾਹ ਦੇ ਵਿੱਚ ਬਹੁਤ ਸਾਰੀ ਡਿਜ਼ਾਈਨ, ਬਹੁਤ ਸਾਰੀ ਵੈਰਾਈਟੀ। ਆ ਵੀ ਲੈ ਜਾਓ ਪੰਦਰਾਂ ਸੌ ਦੇ ਦੋ, ਮਤਲਬ ਸੱਤ ਸੌ ਪੰਜਾਹ ਰੁਪਏ ਦਾ ਸੂਟ ਆਪਾਂ ਤੁਹਾਨੂੰ ਆਹ ਦੇ ਦੇਣਾ ਹੈਗਾ। ਹੁਣ ਆਹ ਚੈੱਕ ਕਰ ਲਓ ਜੀ, ਕੋਈ ਕਹਿੰਦਾ ਪੱਚੀ ਸੌ ਰੁਪਈਆ, ਕੋਈ ਕਹਿੰਦਾ ਬਾਈ ਸੌ ਰੁਪਈਆ, ਪਰ ਸਾਡੇ ਕੋਲ ਆਓ, ਪੱਚੀ ਸੌ ਦਾ ਸੂਟ ਬਾਰਾਂ ਸੌ ਪਝੱਤਰ ਚ ਲੈ ਕੇ ਜਾਓ ਤੁਸੀਂ।
ਆ ਲਓ, ਇਸ ਤੋਂ ਬਾਅਦ ਆ ਗਈ ਆਹ ਵਾਲੀ ਆਈਟਮ। ਇਹ ਵੀ ਆਈਟਮ ਬਹੁਤ ਪਿਆਰੀ ਆ, ਪਿਓਰ ਨੈਚੁਰਲ ਕਰੇਵ ਆ, ਇਹਦਾ ਕੱਪੜਾ ਲੱਗਿਆ ਹੋਇਆ ਤੇ ਪਿਓਰ ਚਨੌਨ ਦਾ ਦੁਪੱਟਾ ਵਾ। ਇਹ ਤੁਹਾਨੂੰ ਇਹ ਹਾਫ ਰੇਟ ਦੇ ਵਿੱਚ ਹੀ ਪੈਣੇ ਆ ਜੀ। ਬਾਜ਼ਾਰ 'ਚ ਬਹੁਤ ਰੇਟ ਆ ਇਹਨਾਂ ਦਾ, ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ, ਤੁਹਾਨੂੰ ਪੰਦਰਾਂ ਸੌ ਰੁਪਏ ਦਾ ਪੈਣਾ ਵਾ।
ਸੋ ਆ ਵੀ ਚੈੱਕ ਕਰ ਲਓ ਤੁਸੀਂ, ਡਿਜ਼ਾਈਨ ਚੈੱਕ ਕਰੀ ਜਾਓ। ਜਿਹੜੇ ਬਾਜ਼ਾਰ 'ਚ ਡਿਜ਼ਾਈਨ ਨਹੀਂ ਆਏ, ਜਿਹੜੀਆਂ ਵੈਰਾਈਟੀਆਂ ਨਹੀਂ ਆਈਆਂ, ਉਹ ਤੁਹਾਨੂੰ Matu Shree Dastar Baghapurana ਤੋਂ ਮਿਲ ਜਾਣੀਆਂ। ਆ ਵੀ ਕੋਈ ਤੁਹਾਨੂੰ ਤਿੰਨ ਹਜ਼ਾਰ ਨਹੀਂ, ਕੋਈ ਪੱਚੀ ਸੌ ਨਹੀਂ, ਕੋਈ ਬਾਈ ਸੌ ਨਹੀਂ, ਤੁਹਾਨੂੰ ਪੰਦਰਾਂ ਸੌ ਰੁਪਏ ਦਾ ਦਵਾਂਗੇ। ਮਤਲਬ ਤਿੰਨ ਹਜ਼ਾਰ ਰੁਪਏ ਦਾ ਜਿਹੜਾ ਬਾਜ਼ਾਰ 'ਚ ਇੱਕ, ਇੱਥੇ ਦੋ ਸੂਟ ਤੁਹਾਨੂੰ ਅਸੀਂ ਦੇ ਦਿਆਂਗੇ। ਆ ਵੀ ਦੇਖੋ, ਹਰ ਕਿਸੇ ਦਾ ਵੱਡਾ ਫਾਇਦਾ। ਇੱਥੇ ਇੱਕ ਗੱਲ ਦਾ ਦਾਅਵਾ ਹੀ ਨਹੀਂ ਕਰ ਦਿੱਤਾ ਆ ਵੀ ਜਿਹੜਾ ਬਾਜ਼ਾਰ 'ਚ ਤੁਸੀਂ ਜਾ ਕੇ ਇੱਕ ਲੱਖ ਰੁਪਏ ਦਾ ਕੱਪੜਾ ਲੈਣਾ ਦਾਜਵਰੀ ਦਾ, ਇੱਥੇ ਆ ਜਾਓ, ਇੱਕ ਲੱਖ ਵਾਲਾ ਕੱਪੜਾ ਸਿਰਫ ਚਾਲੀ ਹਜ਼ਾਰ ਰੁਪਏ 'ਚ ਲੈ ਜਾਓ। ਬਾਈ ਜੀ, ਵੈਰਾਈਟੀਆਂ, ਡਿਜ਼ਾਈਨ, ਰੰਗ ਢੰਗ ਸਾਰੇ ਮਿਲ ਜੂਗੇ।
ਬਾਈ ਜੀ, ਸਾਰਾ ਕੁਝ ਮਿਲੂਗਾ, ਸਾਰਾ ਕੁਝ ਇੱਕ ਛੱਤ ਦੇ ਥੱਲੇ। ਆ ਲਓ, ਇੱਕ ਆਹ ਤੁਹਾਨੂੰ ਆਈਟਮ ਦਿਖਾਉਨੇ ਆ, ਪਿਓਰ ਨੈਚੁਰਲ ਕਰੇਪ ਫੈਬਰਿਕ ਆ ਜੀ, ਬਰੀਕ ਬਰੀਕ ਥ੍ਰੈਡ ਦਾ ਕੰਮ ਆ, ਉੱਪਰ ਸੀਕੁਐਂਸ ਦਾ ਕੰਮ ਕੀਤਾ ਹੋਊਗਾ। ਦੁਪੱਟਾ ਬਹੁਤ ਵਧੀਆ, ਪਿਓਰ ਨੈਚੁਰਲ ਚਨੌਨ ਦਾ ਦੁਪੱਟਾ ਵਾ ਤੇ ਫੋਰ ਸਾਈਡ ਪੂਰਾ ਵਰਕ ਰਹੂਗਾ। ਇਹ ਵੀ ਤੁਹਾਨੂੰ ਹਾਫ ਰੇਟ ਵਾਂਗੂ ਹੀ ਮਿਲਨੇ ਆ ਬਾਜ਼ਾਰ ਨਾਲੋਂ, ਅੱਧੇ ਅੱਧੇ ਮੁੱਲਾਂ 'ਚ।
ਦੇਖੋ ਜੀ, ਸੂਟਾਂ ਦੇ ਰੇਟ ਤਾਂ ਸਾਡੇ ਬਹੁਤ ਘੱਟ ਆ, ਸੂਟਾਂ ਦੇ ਰੇਟ ਘੱਟ ਆ, ਪਰ ਇੱਥੇ ਤੁਹਾਡੇ ਆਉਣ ਦੀ ਫੈਸਿਲਿਟੀ ਬਹੁਤ ਆ। ਤੁਸੀਂ ਜਦੋਂ ਆਉਣਾ, ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ। ਬੱਸ ਸਟੈਂਡ ਤੋਂ Matu Shree Dastar ਤੱਕ ਰਿਕਸ਼ੇ 'ਚ ਬੈਠ ਕੇ ਆਓ। ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਆ। ਰਿਕਸ਼ੇ ਵਾਲੇ ਭਾਈ ਨੇ ਇੱਕ ਰੁਪਈਆ ਵੀ ਨਹੀਂ ਲੈਣਾ। ਤੁਸੀਂ ਸ਼ਾਪਿੰਗ ਕਰੋ, ਸ਼ਾਪਿੰਗ ਕਰਕੇ ਰਿਕਸ਼ੇ 'ਚ ਬੈਠ ਕੇ ਆਉਣ ਜਾਣ ਦਾ ਖਰਚਾ ਕੋਈ ਨਹੀਂ। ਮਤਲਬ ਇਹ ਵੀ ਸਰਵਿਸ ਤੁਹਾਨੂੰ ਬਿਲਕੁਲ ਫ੍ਰੀ ਕਰ ਦਿੱਤੀ ਹੈਗੀ ਆ। ਜੇ ਆਪਾਂ ਆਹ ਚੈੱਕ ਕਰ ਲਿਆ ਵੀ ਦੇਖੋ ਤੁਸੀਂ, ਹਰ ਇੱਕ ਵੈਰਾਈਟੀ, ਸਾਡਾ ਕੱਪੜਾ, ਕੱਪੜੇ ਦਾ ਡਿਜ਼ਾਈਨ ਸਾਰਾ ਕੁਝ ਬੋਲਦਾ। ਫਰੰਟ ਹੈਵੀ ਆ, ਘੇਰੇ ਹੈਵੀ ਆ, ਦੁਪੱਟੇ ਵੀ ਸੋਹਣੇ ਆ। ਬਾਜ਼ਾਰ 'ਚ ਪੰਜ ਪੰਜ ਹਜ਼ਾਰ, ਪੰਤਾਲੀ ਪੰਤਾਲੀ ਸੌ, ਇੱਥੇ ਤੁਹਾਨੂੰ ਪੱਚੀ ਸੌ, ਅਠਾਈ ਸੌ, ਤਿੰਨ ਤਿੰਨ ਹਜ਼ਾਰ ਰੁਪਏ 'ਚ ਇਦਾਂ ਦੀਆਂ ਵੈਰਾਈਟੀਆਂ ਮਿਲ ਜਾਣੀਆਂ ਹੈਗੀਆਂ। ਆ ਵੀ ਤੁਸੀਂ ਚੈੱਕ ਕਰ ਲਓ। ਹੁਣ ਤੁਹਾਨੂੰ ਹੋਰ ਪਾਸੇ ਜਾਣ ਦੀ ਲੋੜ ਨਹੀਂ, ਬਾਜ਼ਾਰਾਂ 'ਚ ਭੀੜੀਆਂ ਭੀੜੀਆਂ ਗਲੀਆਂ 'ਚ ਸ਼ੋਅਰੂਮਾਂ 'ਚ ਜਾਣ ਦੀ ਲੋੜ ਨਹੀਂ। ਤੁਸੀਂ ਜਦੋਂ ਬਾਘੇ ਪੁਰਾਣੇ ਆਉਣਾ, ਬਾਹਰ ਖੁੱਲੀ ਡੁੱਲੀ ਪਾਰਕਿੰਗ ਆ, ਵੱਡੀ ਗੱਡੀ 'ਚ ਆ ਜਾਓ, ਗੱਡੀ ਸਿੱਧੀ ਇੱਥੇ ਲੱਗਣੀ ਆ। ਸੂਟ ਤਾਂ ਅਸੀਂ ਦਿੰਨੇ ਹੀ ਦਿੰਨੇ ਆ, ਸੂਟਾਂ ਨਾਲ ਕੋਟ ਪੈਂਟ, ਸ਼ਰਾਰੇ, ਗਰਾਰੇ, ਤੁਹਾਨੂੰ ਅਸੀਂ ਸ਼ੇਰਵਾਨੀਆਂ, ਦਸਤਾਰਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ, ਮਤਲਬ ਹਰ ਕਿਸੇ ਦਾ ਵੱਡਾ ਫਾਇਦਾ ਕਰਨਾ। ਆ ਰੈੱਡ ਸੂਟ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਰੇਂਜ ਆ। ਸਾਡੇ ਕੋਲ ਹਜ਼ਾਰ ਰੁਪਏ ਦਾ ਰੈੱਡ ਸੂਟ ਵਧੀਆ ਸ਼ੁਰੂ ਹੋ ਜਾਂਦਾ, ਉਦੋਂ ਬਾਅਦ ਪੰਜ ਹਜ਼ਾਰ, ਸੱਤ ਹਜ਼ਾਰ, ਦਸ ਦਸ ਹਜ਼ਾਰ ਤੱਕ ਤੁਹਾਨੂੰ ਵੈਰਾਈਟੀਆਂ ਇੱਥੋਂ ਮਿਲ ਜਾਣੀਆਂ ਆ।
ਆ ਲਓ, ਇਸ ਤੋਂ ਬਾਅਦ ਇੱਕ ਆਹ ਆਈਟਮ ਦਿਖਾਉਂਦੇ ਆ ਤੁਹਾਨੂੰ, ਹੈਂਡ ਵਰਕ ਵਾਲੀ, ਫੁੱਲੀ ਹੈਂਡ ਵਰਕ ਵਾਲੀ ਆਈਟਮ, ਪਿਓਰ ਨੈਚੁਰਲ ਕਰੇਵ ਤੇ ਨਾਲ ਚਿਨੌਨ ਦਾ ਦੁਪੱਟਾ, ਬਹੁਤ ਹੀ ਪਿਆਰੀ ਆਈਟਮ ਹੈ ਜੀ। ਇਹ ਵੀ ਤੁਹਾਨੂੰ ਹਾਫ ਰੇਟ ਵਾਂਗੂ ਹੀ ਮਿਲਣੇ ਨੇ ਪੀਸ। ਬਾਜ਼ਾਰ ਦੇ ਵਿੱਚ ਤਾਂ ਰੇਟ ਪੰਜ ਪੰਜ ਛੇ ਛੇ ਹਜ਼ਾਰ ਆ, ਤੁਹਾਨੂੰ ਇਹ ਸੱਤ ਹਜ਼ਾਰ ਰੁਪਏ ਦੇ ਦੋ ਮਿਲਣੇ ਆ, ਦੋ ਪੈਂਤੀ ਸੌ ਰੁਪਏ ਦਾ ਇੱਕ ਪੀਸ। ਇੱਕ ਆਹ ਆਈਟਮ ਦਿਖਾਉਂਦੇ ਬਹੁਤ ਹੀ ਪਿਆਰੀ, ਇਹ ਵੀ ਨੈਚੁਰਲ ਕਰੇਪ ਫੈਬਰਿਕ ਲੱਗਿਆ ਹੋਇਆ ਜੀ, ਹੈਂਡ ਵਰਕ ਦਾ ਕੰਮ ਆ ਉੱਪਰ ਦਬਕੇ ਦਾ ਕੰਮ ਕੀਤਾ ਹੋਊਗਾ ਨਾਲ। ਤੇ ਦੁਪੱਟਾ ਦੇਖੋ, ਪਿਓਰ ਚਨੌਨ ਦਾ ਦੁਪੱਟਾ, ਫੋਰ ਸਾਈਡ ਵਰਕ, ਬਰੀਕ ਬਰੀਕ ਕੰਮ ਕੀਤਾ। ਉਹ ਲਖਨਊ ਦਾ ਪੀਸ ਆ ਜੀ, ਬਹੁਤ ਹੀ ਪਿਆਰੀ ਆਈਟਮ ਆ। ਲੋ ਆ ਲੋ, ਇੱਕ ਤੁਹਾਨੂੰ ਆਹ ਆਈਟਮ ਦਿਖਾਉਨੇ ਆ। ਇਹ ਵੀ ਆਈਟਮ ਬਹੁਤ ਪਿਆਰੀ ਆਈਟਮ ਆ, ਇਸ ਟਾਈਮ ਪੂਰੀ ਟ੍ਰੈਂਡਿੰਗ 'ਚ ਚੱਲ ਰਹੀ ਆ। ਸਾਡਾ ਆਨਲਾਈਨ ਬਹੁਤ ਸੇਲ ਹੋ ਰਿਹਾ ਜੀ ਇਹ ਵਾਲਾ ਡਿਜ਼ਾਈਨ। ਬਰੀਕ ਬਰੀਕ ਹੈਂਡ ਦਾ ਕੰਮ ਆ, ਫੋਰ ਸਾਈਡ ਦੁਪੱਟਾ, ਦੁਪੱਟੇ ਤੇ ਬਹੁਤ ਸੋਹਣਾ ਵਰਕ ਆ, ਪਰਲ ਦਾ ਕੰਮ ਆ ਜੀ।
ਸੋ ਲਓ ਜੀ, ਸੂਟਾਂ ਦੇ ਸਾਡੇ ਬਹੁਤ ਸਾਰੇ ਫਾਇਦੇ ਕਰਤੇ ਆ। ਚਾਹੇ ਤੁਸੀਂ ਲੈਣੇ ਆ ਫਰੋਕ ਸੂਟ, ਤੁਸੀਂ ਲੈਣੀਆਂ ਅਨਾਰਕਲੀਆਂ, ਦੇਖੋ ਅਨਾਰਕਲੀਆਂ ਵੀ ਬਹੁਤ ਸੋਹਣੀਆਂ ਸੋਹਣੀਆਂ। ਤੁਸੀਂ ਲੌਂਗ ਅਨਾਰਕਲੀ ਲੈਣੀ ਆ, ਸ਼ਾਰਟ ਅਨਾਰਕਲੀ ਲੈਣੀ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਰੰਗ ਆ ਗਏ। ਫਰੰਟ ਵੀ ਹੈਵੀ, ਬੈਕ ਵੀ ਹੈਵੀ। ਜਿਹੜੀਆਂ ਬਾਜ਼ਾਰ 'ਚ ਪੰਦਰਾਂ ਪੰਦਰਾਂ ਹਜ਼ਾਰ ਦੀਆਂ, ਇੱਥੇ ਤੁਹਾਨੂੰ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ ਰੁਪਏ ਦੇ ਲੈਣੀਆਂ ਹੈਗੀਆਂ। ਅਨਾਰਕਲੀਆਂ 'ਚ ਬਹੁਤ ਸਾਰੇ ਰੇਂਜ ਆ। ਉਸ ਤੋਂ ਇਲਾਵਾ ਤੁਸੀਂ ਆ ਜਾਓ, ਆ ਦੇਖੋ ਦਿੱਲੀ ਬੰਬੇ ਵਾਲੀਆਂ ਮਾਡਰਨ ਵਾਲੀਆਂ ਡਰੈਸਾਂ ਆ। ਆਹ ਤੁਸੀਂ ਇੱਦਾਂ ਸ਼ਰਾਰੇ ਸੂਟ ਲੈਣੇ ਆ, ਤੁਸੀਂ ਜੈਕਟ ਦੇ ਨਾਲ ਪਲਾਜੋ ਸੂਟ ਲੈਣਾ, ਤੁਸੀਂ ਪਾਕਿਸਤਾਨੀ ਸ਼ਰਾਰੇ ਸੂਟ ਲੈਣੇ ਆ, ਤੁਸੀਂ ਲਹਿੰਗੇ ਚੋਲੀ ਲੈਣੇ ਆ, ਤੁਸੀਂ ਧੋਤੀ ਸਲਵਾਰ ਲੈਣਾ ਆ, ਤੁਸੀਂ ਚੋਲੀ ਦੇ ਨਾਲ ਸ਼ਰਾਰਾ ਲੈਣਾ, ਇਦਾਂ ਦੇ ਕਨਸੈਪਟ ਸਾਨੂੰ ਮਿਲ ਜਾਣੇ। ਮਤਲਬ ਰਾਇਲ ਰਾਇਲ ਚੀਜ਼ਾਂ, ਚਾਹੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਰੈਡੀਮੇਡ 'ਚ ਬਹੁਤ ਸਾਰੀ ਕਲੈਕਸ਼ਨ ਆ। ਹੁਣ ਮੁੰਡਿਆਂ ਦੇ ਵੱਡੇ ਫਾਇਦੇ ਕਰ ਰਹੇ ਆ। ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਬਾਰਾਂ ਬਾਰਾਂ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਪੈਂਟ ਲੈਂਦੇ ਹੋ, ਸਾਡੇ ਕੋਲ ਆ ਜਾਓ, ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਚੈਲੰਜ ਆ। ਸਿਲਾਈ ਦਾ ਰੇਟ ਹੀ ਬਾਜ਼ਾਰ 'ਚ ਚਾਰ ਹਜ਼ਾਰ ਆ, ਪਰ ਅਸੀਂ ਉਨੱਤੀ ਸੌ ਪਚਾਨਵੇਂ 'ਚ ਦੇਵਾਂਗੇ। ਆ ਜਿਹੜਾ ਪੰਦਰਾਂ ਸੋਲਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ ਤੁਸੀਂ ਬਾਜ਼ਾਰ 'ਚ ਲੈਂਦੇ ਹੋ, ਸਾਡੇ ਕੋਲੋਂ ਸਿਰਫ ਸੈਂਤੀ ਸੌ ਸੱਠ ਰੁਪਏ 'ਚ ਲੈ ਜਾਓ। ਕੁੜਤਾ ਪਜਾਮਾ ਬਾਜ਼ਾਰ 'ਚ ਤਿੰਨ ਹਜ਼ਾਰ ਰੁਪਏ ਦਾ, ਸਾਡੇ ਕੋਲੋਂ ਤੇਰਾਂ ਚੌਦਾਂ ਸੌ 'ਚ ਸਿਲਾਈ ਕਰਕੇ ਲੈ ਜਾਓ। ਪੰਦਰਾਂ ਅਠਾਰਾਂ ਵੀਹ ਹਜ਼ਾਰ ਵਾਲੀ ਸ਼ੇਰਵਾਨੀ ਬਾਜ਼ਾਰ ਦਾ ਰੇਟ, ਸਾਡੇ ਕੋਲੋਂ ਪੈਂਹਠ ਸੌ 'ਚ ਸਿਲਾਈ ਕਰਕੇ ਸ਼ੇਰਵਾਨੀ ਲੈ ਜਾਓ। ਪੱਗਾਂ 'ਚ ਪੰਜ ਸੌ ਪੰਜਾਹ ਤੋਂ ਵੱਧ ਰੰਗ। ਵਿਆਹ ਮੁੰਡੇ ਦਾ ਹੋਵੇ ਭਾਵੇਂ ਕੁੜੀ ਦਾ ਹੋਵੇ, ਦੋਨਾਂ ਪਰਿਵਾਰਾਂ ਦੇ ਵੱਡੇ ਫਾਇਦੇ ਹੋ ਰਹੇ ਆ। ਲਗਜ਼ਰੀ ਕੱਪੜੇ ਇੱਕੋ ਹੀ ਛੱਤ ਹੇਠਾਂ, ਇੱਕ ਲੱਖ ਦਾ ਕੱਪੜਾ ਚਾਲੀ ਹਜ਼ਾਰ 'ਚ ਦੇ ਰਹੇ ਆ। ਰਾਇਲ ਚੀਜ਼ਾਂ ਦੇ ਰਹੇ ਆ, ਨਵੇਂ ਨਵੇਂ ਟ੍ਰੈਂਡਿੰਗ ਦੇ ਰਹੇ ਆ। ਇਦਾਂ ਦੀਆਂ ਡਰੈਸਾਂ ਜਿਹੜੀਆਂ ਬਾਜ਼ਾਰ 'ਚ ਨਹੀਂ ਮਿਲਣੀਆਂ, ਇਦਾਂ ਦੇ ਕੋਟ ਪੈਂਟ ਜਿਹੜੇ ਬਾਜ਼ਾਰ 'ਚ ਤਿੰਨ ਤਿੰਨ ਗੁਣਾ ਰੇਟ ਆ, ਸਾਰੀਆਂ ਚੀਜ਼ਾਂ ਇੱਕੋ ਹੀ ਛੱਤ ਹੇਠਾਂ Matu Shree Dastar Baghapurana ਮੋਗਾ ਰੋਡ ਤੋਂ ਮਿਲਣੀਆਂ। ਕੋਈ ਜਾਣਕਾਰੀ ਚਾਹੀਦੀ ਹੋਈ, ਨੰਬਰ ਸਕਰੀਨ ਤੇ ਆ, ਤੁਸੀਂ ਇੱਥੇ ਕਾਲ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.